ਕੀ ਤੁਸੀਂ ਇਹ 8 ਸੰਕੇਤ ਜਾਣਦੇ ਹੋ ਕਿ ਪ੍ਰਮਾਤਮਾ ਤੁਹਾਡੇ ਨਾਲ ਹੈ? ਤਾਂ ਆਓ ਜਾਣਦੇ ਹਾਂ।
1. ਤੁਸੀਂ ਜੋ ਵੀ ਕਰੋਗੇ, ਉਸ ਵਿੱਚ ਤੁਹਾਨੂੰ ਅਸਫਲਤਾ ਮਿਲੇਗੀ, ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਸੁਣ ਕੇ ਥੋੜ੍ਹਾ ਅਜੀਬ ਲੱਗ ਸਕਦਾ ਹੈ, ਪਰ ਬਿਲਕੁਲ ਸੱਚ ਹੈ ਕਿ ਤੁਸੀਂ ਹਰ ਚੀਜ਼ ਵਿੱਚ ਆਪਣਾ 100% ਦਿਓਗੇ, ਮਿਹਨਤ ਕਰੋਗੇ, ਪਰ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਵਾਰ-ਵਾਰ ਹੋਵੇਗਾ ਜਦੋਂ ਤੱਕ ਤੁਹਾਡੀਆਂ ਅੱਖਾਂ ਨਹੀਂ ਖੁੱਲ੍ਹ ਜਾਂਦੀਆਂ। ਕਈ ਵਾਰ ਇਸ ਅਸਫਲਤਾ ਦੇ ਰਾਹ ਵਿੱਚ ਤੁਸੀਂ ਆਪਣਾ ਮਿਹਨਤ ਅਤੇ ਯਤਨਾਂ 'ਤੇ ਸ਼ੱਕ ਕਰਨ ਲੱਗ ਜਾਂਦੇ ਹੋ। ਤੁਸੀਂ ਸੋਚਦੇ ਹੋ ਕਿ ਤੁਸੀਂ ਕਿੱਥੇ ਗਲਤੀ ਕਰ ਰਹੇ ਹੋ, ਪਰ ਇਹ ਗਲਤੀ ਨਹੀਂ ਹੁੰਦੀ, ਇਹ ਇੱਕ ਸਿੱਖਿਆ ਹੁੰਦੀ ਹੈ। ਪਰਮਾਤਮਾ ਸਾਨੂੰ ਸਿਖਾਉਣ ਦੇ ਲਈ ਇਹ ਰਾਹ ਚੁਣਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਸਫਲਤਾ ਨਹੀਂ ਜਦੋਂ ਤੱਕ ਤੁਸੀਂ ਹਾਰ ਨਹੀਂ ਮੰਨਦੇ। ਨੰਬਰ 2 ਸੰਕੇਤ, ਕਿ ਤੁਹਾਡੇ ਆਪਣੇ ਉੱਤੇ ਜੋ ਭਰੋਸਾ ਹੈ ਉਹ ਇੱਕ ਵਾਰ ਖਤਮ ਹੋ ਜਾਵੇਗਾ। ਜਦੋਂ ਪਰਮਾਤਮਾ ਤੁਹਾਡੇ ਨਾਲ ਹੁੰਦੇ ਨਹੀਂ ਤਾਂ ਤੁਹਾਨੂੰ ਬਿਲਕੁਲ ਇਕੱਲਾ ਮਹਿਸੂਸ ਹੁੰਦਾ ਹੈ। ਤੁਸੀਂ ਸਮਝ ਨਹੀਂ ਪਾਓਗੇ ਕਿ ਅੱਗੇ ਕੀ ਕਰਨਾ ਹੈ। ਤੁਸੀਂ ਖੁਦ ਨੂੰ ਇੱਕ ਅਜਿਹੀ ਸਥਿਤੀ ਵਿੱਚ ਮਹਿਸੂਸ ਕਰੋਗੇ ਵੀ ਜਿੱਥੇ ਵੀ ਤੁਹਾਡੀ ਮਦਦ ਨਹੀਂ ਕਰ ਸਕਦਾ। ਤੁਸੀਂ ਕਿਸੇ ਨੂੰ ਆਪਣੀ ਪਰੇਸ਼ਾਨੀ ਸਾਂਝੀ ਨਹੀਂ ਕਰ ਸਕਦੇ। ਜੇਕਰ ਕਿਸੇ ਨੂੰ ਦੱਸੋਗੇ ਤਾਂ ਉਹਨਾਂ ਲਈ ਇਹ ਬਹੁਤ ਛੋਟੀ ਗੱਲ ਹੋਵੇਗੀ, ਉਹ ਇਸ ਗੱਲ 'ਤੇ ਧਿਆਨ ਨਹੀਂ ਦੇਣਗੇ। ਇਸ ਸਮੇਂ ਆਪਣੇ ਆਪ ਨੂੰ ਅਸਮਰੱਥ ਅਤੇ ਵਿਹਲੇ ਮਹਿਸੂਸ ਕਰੋਗੇ। ਤੁਸੀਂ ਅਕਸਰ ਇਹ ਸੋਚਦੇ ਰਹੋਗੇ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੋਂ ਸਹੀ ਰਸਤੇ 'ਤੇ ਵਾਪਸ ਆਓਗੇ। ਇਹ ਉਹ ਸਮਾਂ ਹੁੰਦਾ ਹੈ ਜਦੋਂ ਪਰਮਾਤਮਾ ਤੁਹਾਡੇ ਅੰਦਰ ਇੱਕ ਨਵੀਂ ਤਾਕਤ ਨੂੰ ਜਨਮ ਦੇ ਰਹੇ ਹੁੰਦੇ ਨੇ। ਉਹ ਤੁਹਾਨੂੰ ਸਿਖਾ ਰਹੇ ਹੁੰਦੇ ਨੇ ਕਿ ਅਸਲੀ ਤਾਕਤ ਆਪਣੇ ਅੰਦਰੋਂ ਹੀ ਆਉਂਦੀ ਹੈ। ਨੰਬਰ 3 ਸੰਕੇਤ, ਕਿ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹੋਵੇਗਾ। ਤੁਹਾਨੂੰ ਲੱਗੇਗਾ ਕਿ ਜਿਵੇਂ ਇਸ ਤੋਂ ਵੱਧ ਬੁਰਾ ਤਾਂ ਹੋਰ ਹੋ ਹੀ ਨਹੀਂ ਸਕਦਾ। ਤੁਸੀਂ ਦੁੱਖ ਨੂੰ ਮਹਿਸੂਸ ਕਰੋਗੇ। ਤੁਸੀਂ ਮਹਾਨ ਸੰਤਾਂ ਮਹਾਂਪੁਰਸ਼ਾਂ ਦਾ ਜੀਵਨ ਦੇਖਿਆ ਹੋਵੇਗਾ, ਸਭ ਆਪਣੇ ਜੀਵਨ ਵਿੱਚ ਵੱਡੇ ਤੋਂ ਵੱਡਾ ਦੁੱਖਾਂ ਵਿੱਚ ਡਿੱਗੇ ਅਤੇ ਫਿਰ ਉਹਨਾਂ ਦੇ ਅੰਦਰ ਬਦਲਾਵ ਆਇਆ। ਤੇ ਇਸ ਜੀਵਨ ਵਿੱਚ ਸੁੱਖਾਂ ਤੋਂ ਅੱਗੇ ਪਰਮਾਤਮਾ ਨੂੰ ਜਾਣਨ ਦੀ ਉਹਨਾਂ ਦੇ ਮਨ ਵਿੱਚ ਪਿਆਸ ਜਾਗੀ ਅਤੇ ਅੰਤ ਵਿੱਚ ਉਹਨਾਂ ਨੇ ਪਰਮਾਤਮਾ ਨੂੰ ਵੀ ਪਾ ਲਿਆ। ਇਹਨਾਂ ਸੁੱਖਾਂ ਦੁੱਖਾਂ ਤੋਂ ਬੰਦਾ ਟੁੱਟ ਤਾਂ ਜਾਂਦਾ ਹੈ, ਪਰ ਇਹਨਾਂ ਦੁੱਖਾਂ ਨਾਲ ਉਹਦੇ ਅੰਦਰ ਪਰਮਾਤਮਾ ਦੇ ਪ੍ਰਤੀ ਪਿਆਰ ਵੀ ਪੈਦਾ ਹੁੰਦਾ ਹੈ। ਉਹ ਸਮਝ ਜਾਂਦਾ ਹੈ ਕਿ ਸੰਸਾਰ ਵਿੱਚ ਸਾਰੇ ਹੀ ਸੁੱਖ ਨਹੀਂ, ਕੁਝ ਅਜਿਹਾ ਵੀ ਹੈ ਜੋ ਸੰਸਾਰ ਤੋਂ ਪਰੇ ਹੈ ਅਤੇ ਉਹ ਸ਼ਾਇਦ ਪਰਮਾਤਮਾ ਹੀ ਹੈ। ਪਰਮਾਤਮਾ ਸਾਨੂੰ ਸਭ ਤੋਂ ਪਹਿਲਾਂ ਹਾਰਨਾ ਸਿਖਾਉਂਦੇ ਨੇ, ਕਿਉਂਕਿ ਜਦੋਂ ਤੱਕ ਤੁਸੀਂ ਹਾਰ ਨਹੀਂ ਸਮਝੋਗੇ ਤਾਂ ਤੁਸੀਂ ਜਿੱਤ ਨੂੰ ਵੀ ਨਹੀਂ ਸਮਝ ਸਕਦੇ। ਨੰਬਰ 4 ਸੰਕੇਤ, ਜਦੋਂ ਤੁਹਾਡੀਆਂ ਸਾਰੀਆਂ ਉਮੀਦਾਂ ਟੁੱਟ ਜਾਣਗੀਆਂ ਤਾਂ ਤੁਹਾਡੇ ਅੰਦਰ ਇੱਕ ਅੰਦਰੂਨੀ ਖੋਜ ਸ਼ੁਰੂ ਹੋਵੇਗੀ। ਇਸ ਨਾਲ ਤੁਸੀਂ ਖੁਦ ਨੂੰ ਹੀ ਪਰਖੋਗੇ, ਆਪਣੀਆਂ ਕਮੀਆਂ ਅਤੇ ਖਾਮੀਆਂ ਦੀ ਜੜ੍ਹ ਤੱਕ ਜਾਣ ਦਾ ਯਤਨ ਕਰੋਗੇ। ਆਪਣੇ ਜੀਵਨ ਵਿੱਚ ਜੋ ਕੁਝ ਵੀ ਗਵਾ ਦਿੱਤਾ ਜਾਂ ਜਿਸ ਵਿੱਚ ਅਸਫਲ ਹੋਏ, ਤੁਸੀਂ ਉਸ ਦਾ ਕਾਰਨ ਲੱਭੋਗੇ। ਤੁਸੀਂ ਖੁਦ ਨੂੰ ਸਵਾਲ ਪੁੱਛੋਗੇ। ਇਹ ਉਹੀ ਸਮਾਂ ਹੁੰਦਾ ਹੈ ਜਦੋਂ ਤੁਸੀਂ ਖੁਦ ਨਾਲ, ਆਪਣੀ ਆਤਮਾ ਨਾਲ ਜੁੜਨ ਲੱਗਦੇ ਹੋ ਅਤੇ ਤੁਹਾਡੇ ਜੀਵਨ ਵਿੱਚ ਇੱਕ ਨਵਾਂ ਬਦਲਾਵ ਆਉਂਦਾ ਹੈ।
ਇਹ ਸਮਾਂ ਤੁਹਾਨੂੰ ਆਪਣੇ ਅੰਦਰ ਨਵੀਂ ਸੂਝ ਅਤੇ ਤਾਕਤ ਨੂੰ ਪੈਦਾ ਕਰਦਾ ਹੁੰਦਾ ਹੈ। ਇਹ ਸਮਾਂ ਤੁਹਾਨੂੰ ਸਿਖਾਉਂਦਾ ਹੈ ਕਿ ਅਸਲ ਸ਼ਕਤੀ ਆਪਣੇ ਅੰਦਰ ਹੀ ਪਾਈ ਜਾਂਦੀ ਹੈ। ਨੰਬਰ 5 ਸੰਕੇਤ, ਕੀ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਕਿਰਦਾਰ, ਚਰਿੱਤਰ ਵਿੱਚ ਬਦਲਾਅ ਆਵੇਗਾ? ਜਦੋਂ ਤੁਸੀਂ ਖੁਦ ਨਾਲ ਜੁੜਨ ਲੱਗਦੇ ਹੋ ਤਾਂ ਤੁਸੀਂ ਖੁਦ ਨੂੰ, ਆਪਣੀਆਂ ਖਾਮੀਆਂ ਨੂੰ ਵੀ ਸਮਝਣ ਲੱਗਦੇ ਹੋ। ਤੁਸੀਂ ਪਹਿਲਾਂ ਤੋਂ ਵੱਧ ਸ਼ਾਂਤ, ਸਥਿਰ, ਚੀਜ਼ਾਂ ਨੂੰ ਗਹਿਰਾਈ ਨਾਲ ਦੇਖਣ ਵਾਲੇ ਬਣ ਜਾਂਦੇ ਹੋ। ਜਦੋਂ ਵੀ ਅਸੀਂ ਪਰਮਾਤਮਾ ਦੇ ਰਾਹ 'ਤੇ ਜਾਂਦੇ ਹਾਂ, ਉਹ ਸਭ ਤੋਂ ਪਹਿਲਾਂ ਸਾਡੇ ਅੰਦਰ ਬਦਲਾਅ ਲੈ ਕੇ ਆਉਂਦਾ ਹੈ, ਜੋ ਅਸੀਂ ਉਸ ਦੀ ਭਾਸ਼ਾ ਨੂੰ ਸਮਝ ਸਕੀਏ। ਜਦੋਂ ਤੱਕ ਅਸੀਂ ਪਰਮਾਤਮਾ ਦੇ ਗੁਣਾਂ ਨੂੰ ਨਹੀਂ ਸਮਝ ਸਕਦੇ, ਤਦ ਤੱਕ ਅਸੀਂ ਪਰਮਾਤਮਾ ਦੇ ਉਹਦੇ ਪਿਆਰ ਨੂੰ ਨਹੀਂ ਸਮਝ ਸਕਦੇ। ਇਸ ਲਈ ਪਰਮਾਤਮਾ ਸਾਡੇ ਅੰਦਰ ਬਦਲਾਅ ਲੈ ਕੇ ਆਉਂਦੇ ਨੇ, ਉਸ ਦੀ ਭਾਸ਼ਾ ਨੂੰ ਸਮਝੀਏ, ਫਿਰ ਚਾਹੇ ਉਹ ਦੁੱਖ ਹੋਵੇ ਜਾਂ ਕਿਸੇ ਵੀ ਚੀਜ਼ ਦਾ ਜ਼ਰੀਏ ਨਾਲ। ਨੰਬਰ 6 ਸੰਕੇਤ, ਤੁਸੀਂ ਕਿਸੇ ਵੀ ਚੀਜ਼ ਵਿੱਚ ਜਿੱਤ ਹਾਰ ਦਾ ਅਨੁਭਵ ਨਹੀਂ ਕਰੋਗੇ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਬਦਲ ਚੁੱਕੇ ਹੋਵੋਗੇ। ਤੁਹਾਡੇ ਅੰਦਰ ਇੱਕ ਬਦਲਾਅ ਆ ਰਿਹਾ ਹੈ। ਹੁਣ ਤੁਹਾਡਾ ਨਜ਼ਰੀਆ ਜੀਵਨ ਪ੍ਰਤੀ ਬਦਲਾਅ ਹੋਵੇਗਾ, ਜਿਸ ਨਾਲ ਤੁਸੀਂ ਬਾਹਰੋਂ ਘਟ ਰਹੀਆਂ ਘਟਨਾਵਾਂ ਦਾ ਅਸਰ ਵੀ ਤੁਹਾਡੇ ਉੱਤੇ ਬਹੁਤ ਘੱਟ ਹੋਵੇਗਾ। ਬਾਹਰ ਸੰਸਾਰ ਵਿੱਚ ਜੋ ਹੋ ਰਹੀ ਹਰ ਘਟਨਾ ਨੂੰ ਤੁਸੀਂ ਇੱਕ ਨਾਟਕ ਦੇ ਰੂਪ ਵਿੱਚ ਦੇਖਣਾ ਸ਼ੁਰੂ ਕਰ ਦਿਓਗੇ, ਨਾ ਕਿ ਇੱਕ ਹਕੀਕਤ ਦੇ ਰੂਪ ਵਿੱਚ। ਤੁਸੀਂ ਆਪਣੇ ਅੰਦਰ ਅਸਲ ਗਿਆਨ ਅਤੇ ਸਮਝਦਾਰੀ ਪੈਦਾ ਕਰ ਲਓਗੇ। ਤੁਹਾਡੇ ਲਈ ਸਭ ਕੁਝ ਸੰਸਾਰ ਇੱਕ ਨਾਟਕ ਹੋਵੇਗਾ, ਇਸ ਤੋਂ ਵੱਧ ਕੁਝ ਵੀ ਨਹੀਂ। ਇਸ ਤਰ੍ਹਾਂ ਤੁਸੀਂ ਸਮਝ ਪਾਓਗੇ ਕਿ ਪਰਮਾਤਮਾ ਤੁਹਾਨੂੰ ਜੀਵਨ ਦੇ ਸਾਰੇ ਪਹਿਰੇ ਸਿਖਾ ਰਹੇ ਨੇ। ਬਾਹਰਲੇ ਹਾਲਾਤ ਹੁਣ ਤੁਹਾਨੂੰ ਘਾਟ ਦੇ ਕਾਰਨ ਨਹੀਂ ਲੱਗਣਗੇ। ਨੰਬਰ 7 ਸੰਕੇਤ, ਜਦੋਂ ਤੁਹਾਨੂੰ ਇਹ ਮਹਿਸੂਸ ਲੱਗੇਗਾ ਕਿ ਤੁਸੀਂ ਪਰਮਾਤਮਾ ਦੇ ਬਹੁਤ ਨੇੜੇ ਪਹੁੰਚ ਚੁੱਕੇ ਹੋ, ਉਸ ਸਮੇਂ ਤੁਹਾਡੇ ਜੀਵਨ ਵਿੱਚ ਸਭ ਤੋਂ ਵੱਡਾ ਝਟਕਾ ਲੱਗੇਗਾ। ਇਹ ਪਰਮਾਤਮਾ ਸਭ ਕਰਨ ਦੀ ਪ੍ਰੀਖਿਆ ਹੁੰਦੀ ਹੈ। ਇੱਥੇ ਤੁਹਾਡਾ ਵਿਸ਼ਵਾਸ, ਤੁਹਾਡੀ ਬੁੱਧੀ, ਹਰ ਚੀਜ਼ ਨਾਪੀ ਜਾਵੇਗੀ। ਜੇ ਕੁਝ ਵੀ ਤੁਸੀਂ ਅਜੇ ਤੱਕ ਆਪਣੀ ਯਾਤਰਾ ਅਤੇ ਸਾਧਨਾ ਦੁਆਰਾ ਸਿੱਖੀ ਹੈ, ਇਸ ਸਮੇਂ ਤੁਹਾਡੇ ਜੀਵਨ ਵਿੱਚ ਅਜਿਹੀਆਂ ਅਜਿਹੀਆਂ ਪਰੇਸ਼ਾਨੀਆਂ, ਦੁੱਖਾਂ ਜਾਂ ਫਿਰ ਇੰਨਾ ਸੁੱਖ, ਐਸ਼ੋ ਆਰਾਮ ਆ ਜਾਵੇਗਾ ਕਿ ਤੁਹਾਨੂੰ ਅਸਲ ਵਿੱਚ ਲੱਗੇਗਾ ਕਿ ਪਰਮਾਤਮਾ ਤਾਂ ਕੁਝ ਵੀ ਨਹੀਂ ਹੈ, ਉਹ ਸਿਰਫ ਇੱਕ ਝੂਠ ਹੈ। ਇਹ ਸਮਾਂ ਸਭ ਤੋਂ ਵੱਧ ਧੀਰਜ ਵਾਲਾ ਹੁੰਦਾ ਹੈ, ਜੇਕਰ ਤੁਸੀਂ ਇਸ ਸਮੇਂ ਆਪਣੇ ਅਹੁਦੇ ਤੋਂ ਨਾ ਭਟਕੋ। ਨੰਬਰ 8 ਸੰਕੇਤ, ਪਰਮਾਤਮਾ ਖੁਦ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਂਦੇ ਨੇ, ਫਿਰ ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਣ, ਜਿਸ ਨੂੰ ਸ਼ਬਦਾਂ ਵਿੱਚ ਪ੍ਰਗਟ ਨਹੀਂ ਕੀਤਾ ਜਾ ਸਕਦਾ। ਇਸ ਸਥਿਤੀ ਵਿੱਚ ਪਹੁੰਚਣ ਤੋਂ ਤੁਹਾਡੇ ਮਨ ਵਿੱਚ ਬਿਲਕੁਲ ਸ਼ੱਕ ਨਹੀਂ ਰਹਿ ਜਾਵੇਗਾ ਕਿ ਪਰਮਾਤਮਾ ਤੁਹਾਡੇ ਨਾਲ ਨਹੀਂ ਹੈ। ਤੁਹਾਨੂੰ ਹਰ ਪਲ ਪਰਮਾਤਮਾ ਦੇ ਅਤੇ ਉਹਦੇ ਤੁਹਾਡੇ ਨਾਲ ਹੋਣ ਦਾ ਅਹਿਸਾਸ ਹੋਵੇਗਾ। ਤੁਸੀਂ ਇਸ ਅਨੁਭੂਤੀ ਨੂੰ ਪਾ ਕੇ ਹਮੇਸ਼ਾ ਮਸਤ ਤੇ ਆਨੰਦ ਵਿੱਚ ਰਹੋਗੇ ਅਤੇ ਤੁਹਾਨੂੰ ਅਜਿਹੀ ਸ਼ਾਂਤੀ ਅਤੇ ਆਨੰਦ ਦੀ ਪ੍ਰਾਪਤੀ ਹੋਵੇਗੀ, ਜਿਸ ਨੂੰ ਗੱਲਾਂ ਦੁਆਰਾ ਕਦੇ ਵੀ ਨਹੀਂ ਕਿਹਾ ਜਾ ਸਕਦਾ।
ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।